ਪੰਜਾਬ ਪੁਲਿਸ ਦੀ ਡਿਊਟੀ ਵੀ ਲੱਗ ਚੁੱਕੀ ਹੈ। ਤੇ ਜਿਹੜੇ ਹੁੱਲੜਬਾਜ਼ ਆ, ਜਿਹੜੇ ਮੇਲਿਆਂ 'ਚ ਹੁੱਲੜਬਾਜ਼ੀ ਕਰਦੇ ਆ, ਤੇ ਉਹ ਹੋ ਜਾ ਹੁਣ ਸਾਵਧਾਨ। ਤੇ ਪੰਜਾਬ ਪੁਲਿਸ ਦੇਖ ਲਓ ਕਿੰਨੀ ਆ।
ਸੱਭਿਆਚਾਰ ਦਾ ਮੇਲਾ।
ਤੇ ਮੇਲੇ ਦੀਆਂ ਤਿਆਰੀਆਂ ਵੀ
ਕੂਲਰ ਦੇਖ ਲਓ, ਠੰਡੇ ਠੰਡੇ ਕੂਲਰ।
ਫੁੱਲ ਆ। ਕੂਲਰ ਵੀ ਲੱਗੇ ਆ ਠੰਡੇ ਠੰਡੇ, ਤੇ ਉੱਦਾਂ ਹੀ ਮੌਸਮ ਠੰਡਾ ਹੀ ਹੈ ਵੈਸੇ।
ਦੇਖੋ।
ਮੌਸਮ ਵੀ ਵੈਸੇ ਠੰਡਾ ਹੀ ਹੈ।
ਉਹਨੂੰ ਕਿਹਾ ਮੋਟਰ ਚਲਾ ਦੇ ਤੇ।
ਇਹ ਸਾਡੇ ਚਾਚਾ ਜੀ ਹੈ, ਜਿਹੜੇ ਇਹਨਾਂ ਦੀ ਦੇਖ ਰੇਖ 'ਚ ਇਹ ਪ੍ਰੋਗਰਾਮ ਜਿੰਨਾ ਵੀ ਹੋ ਰਿਹਾ ਸੱਭਿਆਚਾਰਕ। ਤਰਸੇਮ ਲਾਲ ਪੱਪੂ ਜੀ, ਇਹ ਸਾਡੇ ਚਾਚਾ ਜੀ ਹੈ। ਤੇ ਮੌਸਮ ਬਹੁਤ ਵਧੀਆ ਆਂਡਿਆ ਤੇ ਮੇਲੇ ਜਿਹੜਾ ਮੇਲਾ ਵੀ ਹੋ ਜਾਣਾ ਥੋੜ੍ਹੀ ਦੇਰ ਤੱਕ ਸਟਾਰਟ ਸਟਾਰਟ ਹੀ ਆ, ਮਤਲਬ ਕਿ ਬਾਹਰ ਰੌਣਕ ਲੱਗੀ ਪਈ ਹੈ। ਤੇ ਮੌਸਮ ਠੰਡਾ ਹੀ ਅੱਜ। ਦੇਖੋ ਅੱਜ ਅੱਜ ਇੱਥੇ ਜਿਹੜੇ ਕਲਾਣੇ ਆ, ਲਾਈਟਾਂ ਲੂਟਾਂ ਵੀ ਐਨ ਪੂਰੀਆਂ ਤਿਆਰ ਆ। ਤੇ ਸਾਡੇ ਤਾਂ ਇੱਥੋਂ ਕੋਠੇ ਉੱਪਰੋਂ ਹੀ ਆਪਾਂ ਇੱਥੋਂ ਇੱਥੇ ਬਹਿ ਕੇ ਦੇਖਾਂਗੇ। ਤੇ ਕਲਾਕਾਰ ਜਿਹੜੇ ਆ ਰਹੇ ਆ, ਬਾਗੀ ਆ ਰਹੇ ਆ, ਤੇ ਮੇਨ ਕਲਾਕਾਰ ਜਿਹੜਾ ਬਾਗੀ ਆ। ਤੇ ਹੋਰ ਹੋਰ ਜਿਹੜੇ ਹੈਗੇ ਆਪਣੇ ਸੋਨੂੰ ਸੀਤੋ ਵਾਲਾ, ਉਹ ਵੀ ਬੜਾ ਮਸ਼ਹੂਰ ਆ। ਤੇ ਹੋਰ ਕਮੇਡੀਅਨ ਕਲਾਕਾਰ ਵੀ ਹੈਗੇ ਆ ਜਿਹੜੇ ਜਿਹੜੇ ਕਿ ਇੱਥੇ ਟਾਂਡੇ ਸੱਭਿਆਚਾਰਕ ਮੇਲਾ ਮੇਲੇ 'ਤੇ ਪਹੁੰਚ ਰਹੇ ਆ। ਤੇ ਤੁਸੀਂ ਵੀ ਪਹੁੰਚੋ ਤੇ ਸ਼ਹਿਰ ਦੀ ਰੌਣਕ ਨੂੰ ਵਧਾਓ, ਮੇਲੇ ਦੀ ਰੌਣਕ ਨੂੰ ਵਧਾਓ। ਤੇ ਚਲੋ ਬਾਕੀ ਬਾਕੀ ਦੀ ਅਪਡੇਟ ਤੁਹਾਨੂੰ ਮੇਲੇ ਦੇ ਵਿੱਚ ਵੀ ਦੇਵਾਂਗੇ, ਤੇ ਸਾਡੇ ਨਾਲ ਬਣੇ ਰਹੀਓ।